Ravneet come.
ਹਾਂਜੀ ਅੰਮਾ। ਕੀ ਹੋਇਆ ਤੁਸੀਂ video ਕਰਦੇ Shoot ਕਰ ਰਹੇ ਹੋ?
You want play something? You want play something?
Yes
What?
ਕੋਈ ਗੇਮ
ਕੋਈ ਗੇਮ ਵਿਦ ਪਾਪਾ ਔਰ ਮੰਮਾ?
ਯੈਸ ਸਾਰਿਆਂ ਨੂੰ, ਤੁਹਾਡੇ ਦੋਨਾਂ ਨਾਲ।
ਓਕੇ ਚਲੋ।
ਚਲੋ ਕਿਹੜੀ ਗੇਮ
ਗੇਮ ਆ ਆਜੋ ਦੱਸਦੀ ਆ
ਆਇਓ ਪਾਪਾ ਜੀ ਗੇਮ ਖੇਡੀਏ।
ਪਾਪਾ ਕਮ
ਚਲੋ ਮੈਂ ਇਹਨੂੰ ਦੇਖਦਾ ਵਾਂ। ਕਿਹੜੀ ਗੇਮ ਆ?
game you play with balloons balloons ਤੇ ਲੈਟਰ ਲਿਖੇ ਹੋਏ ਆ।
ਹੂੰ
ਹਾਂਜੀ।
ਇਹਨਾਂ ਨੂੰ ਜੁਆਇਨ ਕਰਕੇ ਵਰਡ ਬਣਾਉਣੇ ਆ ਤੇ ਵਰਡ ਕੰਬਾਈਨ ਕਰਕੇ ਸੈਂਟੈਂਸ ਬਣਾਉਣਾ।
ਲੰਮਾ ਚੌੜਾ ਕੰਮ ਆ।
ਲੰਮਾ ਚੌੜਾ ਨੀਗਾ।
ਆ
10 11 ਬੈਲੂਨ ਆ। ਵਰਡ ਬਣਾਓ ਵਰਡ ਨੂੰ ਕੰਬਾਈਨ ਕਰਕੇ ਸੈਂਟੈਂਸ ਬਣਾਓ ਬੋਰਡ ਤੇ ਚਿਪਕਾਓ।
ਗਿਆਰਾਂ।
ਜਿੰਨੇ ਵੀ ਹੈਗੇ ਉੱਪਰ ਲਿਖੇ ਹੋਏ ਆ ਲੈਟਰ।
ਖੁਸ਼ੀ। ਇੱਥੇ ਤਾਂ ਲਿਖਿਆ ਹੀ ਨਹੀਂਗਾ
ਇੱਕ ਖਾਲੀ ਹੋਊਗਾ।
ਹੂੰ।
ਇੱਕ ਖਾਲੀ ਆ।
ਹਾਂਜੀ
ਇਹ ਕਸ਼ਮੀਰ ਲਈ ਹੈ
ਯੈਸ ਚਲੋ।
ਇਹ ਰੱਖ ਦੇ ਇੱਥੇ। ਚੱਲ ਇਹਨਾਂ ਆ ਲੈ ਲੈ ਤੂੰ ਥੱਲੇ ਜਾ ਕੇ ਖੇਡ ਲੈ ਚੱਲ। ਇਹ ਕਿਹੜਾ ਆ?
ਨਹੀਂ ਤਾਂ ਪਹਿਲਾਂ ਉੱਤੇ ਲਿਖ ਲਈਏ ਇਹ ਬੋਰਡ ਤੇ
ਤਿੰਨ ਤਿੰਨ ਕ ਤਿੰਨ ਕ ਚਾਰ ਵਰਡ ਬਣਨੇ ਆ।
ਇਹ ਐਲ ਆ
ਫਿਰ ਉਹਨਾਂ ਨੂੰ ਵਰਡਸ ਨੂੰ ਕੰਬਾਈਨ ਕਰਕੇ ਸੈਂਟੈਂਸ ਬਣਦਾ ਇੱਕ।
ਆ ਵੀ ਹੈ ਨਾ ਜੋੜਨੇ ਕਿੱਥੇ ਆ? ਹਾਂ
ਪਾਪਾ ਸਮਝ ਗਏ ਮੈਨੂੰ ਲੱਗਦਾ ਸਮਝ ਗਏ ਮੈਨੂੰ।
ਉਹ ਤੇ ਲਿਖਣੇ ਆ।
ਉੱਤੇ ਚਿਪਕਾਉਣੇ ਆ ਯੈਸ
ਚੌਕ।
ਹਮ? ਓ ਕਲੈਪਿੰਗ
ਹਾਂ
ਨਾ
ਚੌਕ ਦੋ ਵੀ ਚੌਕ। ਮੈਂ ਤਾਂ ਇੱਕ ਲੱਭ ਲਿਆ।
ਚਾਕ ਤਾਂ ਨਹੀਂ ਬੈਲੂਨ ਹੀ ਚਿਪਕਾ ਦੋ ਉੱਥੇ।
ਨਹੀਂ ਕੀ ਮਤਲਬ ਕਿਵੇਂ ਮੈਨੂੰ ਗੇਮ ਸਮਝ ਨਹੀਂ ਲੱਗੀ।
ਮੈਂ ਤੈਨੂੰ ਸਮਝ ਆਊਗੀ ਹੁਣ ਕੋਈ ਨਹੀਂ। ਇੱਕ ਮਿੰਟ ਮੈਂ ਤੈਨੂੰ ਸਮਝਾਉਂਗਾ
ਇਹਨੇ ਬਲੂਨ ਫਾੜ ਦੇਣੇ ਆ ਥੱਲੇ ਸਿੱਟੋ ਛੇਤੀ।
ਨਹੀਂ ਕਸ਼ਮੀਰ ਨਾ ਪੁੱਤ
ਰਵਨੀਤ ਰਵਨੀਤ ਲੈਟਰ ਲਿਖੇ ਹੋਏ ਆ ਵਰਡ ਬਣਾਉਣਾ ਜੋੜ ਕੇ ਇਹਨਾਂ ਨੂੰ। ਹੋਰ ਪੜਦਾ
ਹਾਂ ਬੰਦ ਕਰੋ ਬੰਦ ਕਰ ਦੇ
ਹੂੰ ਨਾ ਮਾਲਾ
ਬਲੂਨ ਸਾਰੇ ਬੈੱਡ ਤੇ ਪਏ ਸੀਗੇ ਖੁਸ਼ੀ ਨੇ ਉੱਥੋਂ ਗੇਮ ਖੇਡਣ ਨਹੀਂ ਦਿੱਤੀ ਤਾਂ ਹੁਣ ਰਵਨੀਤ ਸਾਰੇ ਉੱਥੇ
ਮੰਮਾ ਜਦੋਂ ਆਪਾਂ ਇਹਨੂੰ ਟੇਪ ਤੋਂ ਲਾਵਾਂਗੇ
ਉਹਨੇ ਫੇਰ ਵੀ ਉੱਥੇ ਰਹਿਣ ਦੇਣੇ ਮੈਨੂੰ ਲੱਗਦਾ।
ਚਿਪਕਾਉਣ ਲੱਗ ਗਿਆ। ਰਵਨੀਤ ਸਾਰੇ ਚਿਪਕਾ ਦੇ ਉੱਤੇ ਹੀ ਚੱਕ ਕੇ ਉੱਥੇ ਬੋਰਡ ਤੇ ਕੋਈ ਬੋਰਡ ਤੇ
ਅੰਮਾ ਟੇਪ ਨਾਲ ਜਦੋਂ ਆਪਾਂ
ਬਲੂਨ
ਟੇਪ ਨਾਲ ਜਦੋਂ ਆਪਾਂ ਲਾਵਾਂਗੇ
ਬੋਰਡ ਤੇ ਬੋਰਡ ਤੇ ਲਾ ਦੇ ਥੱਲੇ ਥੱਲੇ ਲਾ ਦੇ ਸਾਰੇ ਫਿਰ ਉੱਥੋਂ ਅੱਗੇ ਪਿੱਛੇ ਕਰਕੇ ਐਡਜਸਟ ਕਰਕੇ ਆਪੇ ਬਣਾਇਓ।
ਅੰਮਾ ਜੀ ਅੰਮਾ ਜੀ।
ਬੈਲੂਨ
ਹਾਂਜੀ।
ਆਪਾਂ ਤਾਂ ਉੱਤੇ ਰੱਖਦੇ ਆ ਪਰ ਜਦੋਂ ਆਪਾਂ ਟੇਪ ਤੋਂ ਲਾਵਾਂਗੇ ਉਹ ਤਾਂ ਫਟ ਸਕਦੇ ਆ।
ਨਹੀਂ ਫਟਦੇ ਨਹੀਂ ਫਟਦੇ।
ਨਹੀਂ ਫਟਨੇ। ਸਲੋਲੀ ਲਾ ਲਈ ਸਲੋਲੀ।
You you you
ਚਲ ਹੁਣ ਤੁਹਾਨੂੰ ਸਾਰੇ ਡਿਸਪਲੇ Display-
ਦੇਖ ਲਓ ਇੰਨਾ ਸਟਰਗਲ ਕਰਨਾ ਪੈਂਦਾ ਸਾਨੂੰ ਵੀਡੀਓ ਬਣਾਉਣ ਲਈ। ਕਸ਼ਮੀਰ ਸਾਨੂੰ ਵੀਡੀਓ ਨਹੀਂ ਬਣਾਉਣ ਦਿੰਦਾ।
ਇਹ ਸਾਰੇ ਬਲੂਨ ਕਹਿੰਦਾ ਸੀ ਮੈਨੂੰ ਦੇ ਦਿਓ। ਹੁਣ ਡਿਸਪਲੇ ਤੇ ਲੱਗ ਗਏ। ਹੁਣ ਸਾਰੇ ਲੈਟਰ ਤੁਹਾਨੂੰ ਵਿਜ਼ੀ ਸਾਰੇ ਲੈਟਰ ਵਿਜ਼ੀਬਲ ਆ, ਇਹ ਵੀ ਲਾ ਦੇ ਉੱਪਰ।
ਅੰਮਾ ਇੱਕ ਮਿੰਟ ਆਹ ਵੀ ਹੈਗੇ ਆ ਦੋ ਦੋ
ਹੁਣ ਆਪੇ ਹੀ ਅੱਗੇ ਪਿੱਛੇ ਕਰਕੇ ਵਰਡ ਬਣਾਓ ਤੇ ਫਿਰ ਸੈਂਟੈਂਸ ਬਣਾਓ।
ਪਹਿਲਾਂ ਟਰਨ ਕਿਹਦੀ ਹੈ ਟਰਨ ਵਾਈਜ਼ ਹੀ ਆਊਗਾ।
ਨਹੀਂ ਨਹੀਂ, ਇਕੱਠੇ ਹੀ ਵੱ- ਇਕੱਠਿਆਂ ਦੀ ਆ ਗੇਮ ਤੁਹਾਡੀ।
ਆਪਾਂ ਈ ਇਹ ਆਹ ਲਾਇਓ ਆਹ ਲਾਇਓ
ਇਕੱਠਿਆਂ ਦੀ ਆ ਗੇਮ ਤੁਹਾਡੀ।
ਆਪਾਂ ਆਹ ਲਾ ਕੇ ਦਿਓ ਮੈਨੂੰ।
ਸੈਪਰੇਟ ਨਹੀਂ, ਟੀਮ ਇੱਕੋ ਹੀ ਆ।
ਆਪਾਂ ਆਹ ਲਾ ਕੇ ਦਿਓ ਪਲੀਜ਼ ਮੈਨੂੰ ਆਪਾਂ ਪਲੀਜ਼ ਦਿਓ
ਪਾਪਾ ਬਣਾਉਣ ਵੀ ਲੱਗ ਗਏ, ਤੂੰ ਰਵਨੀਤ ਤੂੰ ਸੋਚਦਾ ਨਹੀਂ।
ਹਾਂਜੀ।
ਪਲੀਜ਼ ਉਹ ਦੇ ਦਿਓ
ਕੀ ਬਣਾ ਰਹੇ ਮੈਨੂੰ ਸ਼ੋਅ ਵੀ ਕਰ ਦੋ।
L O V E
ਆਪਾਂ ਲਾ ਦਿਓ
ਵਨ ਵਰਡ, ਪਾਪਾ ਨੇ ਵਨ ਵਰਡ ਬਣਾ ਵੀ ਦਿੱਤਾ ਬੇਬੀ।
love.
ਆਪਾਂ ਹਾਂ ਮੈਨੂੰ ਲਾ ਕੇ ਦਿਓ ਆ ਵੀ ਆ ਵੀ
E ਓਕੇ ਹਾਂ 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 ਆ ਵੀ ਗਈ।
ਰਵਨੀਤ ਤੂੰ ਵੀ ਸੋਚ, ਤੂੰ ਵੀ ਸੋਚ।
ਹਾਂਜੀ। ਪਾਪਾ ਮੈਨੂੰ ਦੋ ਮੈਨੂੰ ਇੱਕ ਵਰਡ ਆਉਂਦਾ।
ਰਵਨੀਤ ਬਣ ਗਿਆ। ਆਈ
ਆਪਾਂ ਇੱਕ ਆ
ਆ ਦੇਖ ਆਈ ਲਵ ਇਹਦੇ ਚ ਆਪਾਂ ਕੱਢ ਲੈਣਾ ਵਾ ਵਾਈ ਵੀ ਸੀਗਾ ਹਨਾ ਆ ਦੇ
ਹੂੰ ਆਦੇ ਬਾਈ
ਆਈ ਲਵ ਯੂ ਆ ਦੇ ਇਹ
ਓ
ਨੋ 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 ਨੋ.
ਯੂ ਹੈ ਨੀਗਾ ਆਪਾਂ ਮੈਨੂੰ ਡੇ ਆਹ ਵਾਈ ਲਾ ਕੇ ਦੋ ਹੂੰ ਡੀ ਵੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਉਹ ਐਮ ਲਾ ਦੋ ਐਮ ਲਾ ਦੋ।
ਵਾਈ ਲਾ ਕੇ ਦਵਾਂ ਕੀ ਆ ਮੈਨੂੰ ਦੱਸ ਵੀ।
ਸਾਈਡ ਤੇ ਹੋ ਕੇ ਬਣਾਓ, ਮੈਨੂੰ ਸ਼ੋਅ ਵੀ ਕਰੀ ਜਾਓ।
ਡੇ
ਇੱਕ ਵਰਡ ਬਣ ਗਿਆ, I love day.
I love day
No no no.
ਇੱਕ ਹੋਰ ਬਣ ਗਿਆ ਰਵਨੀਤ ਡੀ ਆ ਡੀ ਆ ਵੀ ਆਈ ਲਵ ਡੈਡ ਲਾ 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 ਵੀਡੀਓ ਚ ਆਉਣਾ ਚਾਹੀਦਾ ਕੀ ਬਣਿਆ ਵਾ।
ਹੂੰ ਹੂੰ ਆਪਾਂ
ਇਹਨੂੰ ਇਹਦੇ ਨੂੰ ਇਦਾਂ ਹੌਲੀ ਹੌਲੀ ਲਾ ਲਿਆ ਕਰ ਆਈ ਲਵ ਡੈਡ 2
ਪਾਪਾ ਦਾ ਯੋਗਦਾਨ ਜ਼ਿਆਦਾ, ਪਾਪਾ ਜ਼ਿਆਦਾ ਸੋਚ ਰਹੇ ਆ। ਰਵਨੀਤ ਤੂੰ ਡੇ ਸੋਚਿਆ ਸੀ ਪਾਪਾ
ਆਈ ਲਵ ਮਾਈ ਡੈਡ 4 3 3
ਇੱਕ ਮਿੰਟ ਇੱਕ ਮਿੰਟ ਖੁਸ਼ੀ ਆਪਾਂ ਮੈਨੂੰ ਹੁਣੀ ਇੱਕ ਆਇਆ ਸੀਗਾ ਵਰਡ।
ਸਹੀ ਆ, ਪਾਪਾ ਨੇ ਸਹੀ ਬਣਾਇਆ, ਆਈ ਲਵ ਮਾਈ ਡੈਡੀ ਲਿਖਿਆ ਸੀ। ਰਵਨੀਤ ਤੂੰ ਇੱਕ ਵੀ ਨਹੀਂ ਸੋਚਿਆ ਅੱਜ।
ਨਹੀਂ ਸੋਚਤਾ ਹੀ
ਹੋਰ ਵੀ ਬਣਨੇ ਨਾ ਹੋਰ ਨਹੀਂ ਬਣ
ਨਹੀਂ, ਇਹ ਹੀ ਸੀ ਸੈਂਟੈਂਸ ਕੰਪਲੀਟ ਹੋ ਗਿਆ।
ਸੈਂਟੈਂਸ ਪੂਰਾ ਕੰਪਲੀਟ ਹੋ ਗਿਆ yes we are winner.
Sentence complete.
ਆਜਾ ਤੂੰ ਵੀ
Ravneet ਨੇ ਨਹੀਂ ਸੋਚਿਆ, ਬਟ ਰਵਨੀਤ ਨੇ ਡੇ ਸੋਚਿਆ ਸੀ।
ਰਵਨੀਤ ਰਵਨੀਤ ਪਜ਼ਲ ਹੋ ਰਿਹਾ ਸੀਗਾ ਕਿਉਂਕਿ ਉਹ ਤਾਂ ਪਤਾ ਨਹੀਂ ਨਾ ਲੱਗ ਰਿਹਾ ਘੁੰਮ ਜਾਂਦੇ ਬਲੂਨ ਵੀ
ਹੂੰ ਹੂੰ ਹੂੰ। ਆਈ ਲਵ ਮਾਈ ਡੈਡ ਲਿਖਿਆ ਸੀ ਬੀਬੀ। ਮੈਂ ਉੱਤੇ ਮੈਂ ਉੱਤੇ ਹਿੰਟ ਹਿੰਟ ਦੇਣ ਲੱਗੀ ਸੀ ਕਿ ਉੱਤੇ ਫਾਦਰ ਡਾਟਰ ਬਾਉਂਡਿੰਗ ਆ ਇਹਦੇ ਵਿੱਚ, ਸੈਂਟੈਂਸ ਦੇ ਵਿੱਚ।
ਇਹ ਰਵਨੀਤ ਲਿਓ ਫॉर ਮੀ
ਆਪਾਂ ਆਹ ਲਾ ਕੇ।
ਦਿਓ ਆ ਲਾ ਕੇ ਦਿਓ
ਫੇਰ ਤੁਸੀਂ ਫੇਰ ਤਾਂ ਤੁਸੀਂ ਬਹੁਤ ਛੇਤੀ ਬਣਾ ਜਾਣਾ ਸੀ ਜੇ ਮੈਂ ਤੁਹਾਨੂੰ ਹਿੰਟ ਦੇ ਦਿੰਦੀ।
ਹੂੰ
ਹੂੰ ਪਰ ਬਿਨਾਂ ਹਿੰਟ ਤੋਂ ਵੀ ਅਸੀਂ ਛੇਤੀ ਬਣਾਤਾ ਹਨਾ ਵੀ ਰਮਨੀਤ
ਯਾ ਥੋੜੇ ਸੀ ਹਨਾ? ਥੋੜੇ ਸੀ ਜ਼ਿਆਦਾ ਚਾਹੀਦੇ ਸੀ।
ਥੋੜੇ ਸੀ ਹਾਂ ਥੋੜੇ ਸੀ ਪਰ ਗੇਮ ਇੰਟਰਸਟਿੰਗ ਸੀ।
ਇੱਕ ਮਿੰਟ। ਆਹ
ਕੁਛ ਹੋਰ ਵੀ ਬਣਾਊਗਾ ਰਵਨੀਤ
ਆਹ ਇੱਕ ਮੰਥ ਬਣ ਗਿਆ।
ਹੈ
ਆਈ ਲਵ
ਨਹੀਂ ਇਹ ਮੰਥ ਆ ਸਿਰਫ ਆਲਾ
ਅੱਛਾ ਆਈ ਲਵ ਮਈ ਅੱਛਾ ਮੰਥ ਬਣਾਤਾ ਪਹਿਲਾਂ ਉਹਨੇ ਡੇ ਬਣਾਤਾ ਸੀ ਆਈ ਲਵ ਡੇ ਫਿਰ ਬਣਾਇਆ ਆਈ ਲਵ ਮੇ ਹੁਣ ਸਹੀ ਸੈਂਟੈਂਸ ਕੀ ਸੀਗਾ I
ਮੇ yes. I
I love
love my
love my
my dad
dad
yes ਦੇਖੋ ਸਾਨੂੰ ਵੀ ਇੱਕ 2.5 ਮਿੰਟ ਦੀ ਵੀਡੀਓ ਬਣਾਉਣ ਲਈ ਕਿੰਨਾ ਸਟਰਗਲ ਕਰਨਾ ਪੈਂਦਾ ਵਾ।
ਸਿਰਫ ਇਹਦੇ
ਸਿਰਫ ਇਹਦੇ ਕਰਕੇ ਤੇ ਫਿਰ ਬਲੂਨ 'ਚ ਹਵਾ ਭਰਨੀ ਲਿਖਣਾ ਕਿੰਨਾ ਟਾਈਮ ਲੱਗਦਾ ਵਾ ਇੱਕ ਵੱਧ ਤੋਂ ਵੱਧ ਡੇਢ ਜਾਂ 2 ਮਿੰਟ ਦੀ ਵੀਡੀਓ ਬਣਾਉਣ ਲਈ। ਪਰ ਸਾਨੂੰ ਲਾਈਕ ਆਉਂਦੇ ਆ ਬਹੁਤ ਥੋੜੇ।
ਰਵਨੀਤ ਤਾਂ ਉਹ ਆਪਣਾ ਟੀਥ ਹੀ ਟੱਚ ਕਰੀ ਜਾਂਦਾ ਵਾ।
ਤੇ
ਮੇਰੇ ਟੀਥ ਨਿਕਲਣ ਵਾਲਾ।
ਪਲੀਜ਼ ਸਾਡੀਆਂ ਵੀਡੀਓ
ਜੇ ਤੁਹਾਨੂੰ ਵੀ- ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਮੇਰੇ ਵੀਡੀਓ ਨੂੰ ਕਰੋ ਲਾਈਕ ਸ਼ੇਅਰ ਤੇ ਕਮੈਂਟ ਲਾਈਕ ਕਰੋ, ਜ਼ਰੂਰ।
ਤੇ ਵੀਡੀਓ ਨੂੰ ਲਾਈਕ ਕਰਿਓ ਕਮੈਂਟ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ।
ਕਮੈਂਟ ਜ਼ਰੂਰ ਕਰਿਆ ਕਰੋ ਜਿਹਨੂੰ ਵੀ ਪਸੰਦ ਆਉਂਦੀ ਆ।
ਹੁਣ ਮੈਨੂੰ ਉੱਤੇ ਜਾਣਾ ਪਊਗਾ
ਜੇ ਕਿਸੇ ਕੋਲੇ ਹੋਰ ਕੰਟੈਂਟ ਆ ਕੋਈ ਇਦਾਂ ਦੀ ਵੀਡੀਓ ਬਣਾਉਣ ਲਈ ਤਾਂ ਉਹ ਵੀ ਪਲੀਜ਼ ਸਾਨੂੰ ਜ਼ਰੂਰ ਦੱਸੇ
ਦਸ
ਦੱਸ ਸਕਦਾ ਜੀ।
Okay bye bye.
bye Bye.